ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਕਰਤਾਰਪੁਰ ਲੰਘ ਦੀ ਇੱਕ ਬਹੁਤ ਵੱਡੀ ਖੁਸ਼ੀ ਮਿਲੀ ਹੈ ਅਤੇ ਇਸੇ ਖੁਸ਼ੀ ਤੇ ਹੋਰ ਜ਼ਿਆਦਾ ਫੁੱਲ ਚੜਾਉਂਦਿਆਂ ਭਾਰਤ ਅਤੇ ਪਾਕਿਸਤਾਨ ਦੇ ਅਧਿਕਾਰੀਆਂ ਦੇ ਵਿੱਚ ਕਰਤਾਰਪੁਰ ਲਾਂਘੇ ਨੂੰ ਲੈ ਕੇ ਇੱਕ ਬੈਠਕ ਕੀਤੀ ਗਈ, ਜੋ ਕਈ ਘੰਟੇ ਤੱਕ ਜੇਸੀਪੀ ਵਿਖੇ ਚੱਲਦੀ ਰਹੀ। ਇਸ ਬੈਠਕ ਦੇ ਦੌਰਾਨ ਕਈ ਅਹਿਮ ਮੁੱਦੇ ਪਾਕਿਸਤਾਨ ਦੇ ਸਾਹਮਣੇ ਰੱਖੇ ਗਏ। ਉਹਨਾਂ ਮੁੱਦਿਆਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਸੀ ਕਿ ਆਏ ਦਿਨ ਘੱਟੋ ਘੱਟ ਪੰਜ ਹਜ਼ਾਰ ਸ਼ਰਧਾਲੂਆਂ ਨੂੰ ਦਰਸ਼ਨ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਜਿਨ੍ਹਾਂ ਦੇ ਵਿੱਚ ਵਿਦੇਸ਼ੀ ਸੰਗਤ ਵੀ ਸ਼ਾਮਿਲ ਹੈ। ਪਰ ਸੋਚਣ ਵਾਲੀ ਗੱਲ ਹੈ ਕਿ ਪੰਜ ਹਜ਼ਾਰ ਸੰਗਤ ਅਗਰ ਰੋਜ਼ਾਨਾ ਉੱਥੇ ਦਰਸ਼ਨ ਵਾਸਤੇ ਜਾਂਦੀ ਹੈ ਤੇ ਬਾਕੀ ਪੁੱਜੀ ਹੋਈ ਸੰਗਤ ਦਾ ਕੀ? ਕਿਉਂਕਿ ਆਮ ਇਤਿਹਾਸਿਕ ਗੁਰੂ ਘਰਾਂ ਦੇ ਵਿੱਚ ਰੋਜ਼ਾਨਾ ਪੰਜ ਹਜ਼ਾਰ ਤੋਂ ਕਿਤੇ ਜ਼ਿਆਦਾ ਸੰਗਤ ਦਰਸ਼ਨ ਕਰਕੇ ਜਾਂਦੀ ਹੈ ਤੇ ਜੇਕਰ ਕਰਤਾਰਪੁਰ ਲਾਂਘਾ ਖੁੱਲਦਾ ਹੈ ਤਾਂ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਲੱਖਾਂ ਦੀ ਤਾਦਾਦ ਦੇ ਵਿੱਚ ਆਵਾਮ ਪਹੁੰਚੇਗੀ ਤੇ ਜੇਕਰ ਰੋਜ਼ਾਨਾ ਪੰਜ ਹਜ਼ਾਰ ਦੀ ਸੰਗਤ ਨੂੰ ਹੀ ਦਰਸ਼ਨਾਂ ਦੀ ਆਗਿਆ ਦਿੱਤੀ ਜਾਵੇਗੀ ਤਾਂ ਤੁਸੀਂ ਸਮਝ ਸਕਦੇ ਹੋ ਕਿ ਉਸ ਵੇਲੇ ਦਰਸ਼ਨ ਕਰਨੇ ਕਿੰਨੇ ਔਖੇ ਹੋਣਗੇ ਸੰਗਤ ਵਾਸਤੇ। ਦੂਸਰੀ ਵੱਡੀ ਚੀਜ਼ ਜੋ ਸਾਹਮਣੇ ਰੱਖੀ ਗਈ ਉਹ ਇਹ ਸੀ ਕਿ ਹਫ਼ਤੇ ਦੇ ਸੱਤ ਦੇ ਸੱਤ ਦਿਨ ਇਹ ਦਰਸ਼ਨ ਖੁੱਲੇ ਰਹਿਣਗੇ, ਸੱਤ ਦੇ ਸੱਤ ਦਿਨ ਕਰਤਾਰਪੁਰ ਕੋਰੀਡੋਰ ਓਪਨ ਰਹੇਗਾ। ਅਤੇ ਤੀਸਰੀ ਵੱਡੀ ਚੀਜ਼ ਕਿ ਵੱਡੇ ਦਿਹਾੜਿਆਂ ਦੇ ਉੱਤੇ, ਚਾਹੇ ਕੋਈ ਗੁਰਪੁਰਬ ਹੋਵੇ, ਵਿਸਾਖੀ ਹੋਵੇ, ਇਹਨਾਂ ਦਿਹਾੜਿਆਂ ਦੇ ਉੱਤੇ ਦਸ ਹਜ਼ਾਰ ਸੰਗਤ ਨੂੰ ਦਰਸ਼ਨਾਂ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਤੁਸੀਂ ਮੁੜ ਅੰਦਾਜ਼ਾ ਲਾ ਸਕਦੇ ਹੋ ਕਿ ਕੋਈ ਵੀ ਪੁਰਾਤਨ ਇਤਿਹਾਸਿਕ ਗੁਰੂ ਘਰ ਹੈ ਜਾਂ ਆਮ ਗੁਰੂ ਘਰ ਹੈ, ਪ੍ਰਕਾਸ਼ ਪੁਰਬ ਦੇ ਉੱਤੇ ਜਾਂ ਸਿੱਖੀ ਦਿਹਾੜਿਆਂ ਦੇ ਉੱਤੇ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚਦੀ ਹੈ ਤੇ ਜੇਕਰ ਕਰਤਾਰਪੁਰ ਸਾਹਿਬ ਦਰਸ਼ਨਾਂ ਵਾਸਤੇ ਸਿਰਫ ਵੱਡੇ ਦਿਹਾੜਿਆਂ ਤੇ ਦਸ ਹਜ਼ਾਰ ਦੀ ਸੰਗਤ ਨੂੰ ਇਜਾਜ਼ਤ ਦਿੱਤੀ ਜਾਏਗੀ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚੀ ਹੋਈ ਸੰਗਤ ਕਿੱਦਾਂ ਦਰਸ਼ਨ ਕਰੇਗੀ? ਕਿਤੇ ਇਹ ਦਰਸ਼ਨ ਉੱਥੇ ਇੱਕ ਬਿਜ਼ਨਸ ਹੱਬ ਬਣ ਕੇ ਨਾ ਰਹਿ ਜਾਣ, ਟਿਕਟਾਂ ਵਿਕਣੀਆਂ ਨਾ ਸ਼ੁਰੂ ਹੋ ਜਾਣ, ਉੱਥੇ ਦਲਾਲ ਬੈਠਣੇ ਨਾ ਸ਼ੁਰੂ ਹੋ ਜਾਣ ਜੋ ਦਰਸ਼ਨਾਂ ਦੇ ਨੰਬਰ ਲਗਵਾਉਣ ਪਿੱਛੇ ਸੰਗਤ ਦੇ ਕੋਲੋਂ ਲੱਖਾਂ ਰੁਪਈਏ ਕਮਾਉਣ ਲੱਗ ਪੈਣ। ਬਹਰਹਾਲ ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ। ਅਗਲੀ ਜੋ ਵੱਡੀ ਗੱਲ ਰਹੀ ਉਹ ਸੀ ਵੀਜ਼ਾ ਫ੍ਰੀ ਦੀ। ਜੀ ਹਾਂ, ਇਹ ਦਰਸ਼ਨ ਵੀਜ਼ਾ ਫ੍ਰੀ ਹੋਣਗੇ, ਕਿਸੇ ਨੂੰ ਵੀ ਵੀਜ਼ਾ ਲੈਣ ਦੀ ਲੋੜ ਨਹੀਂ ਪਵੇਗੀ।
Our side pressed on the need for arranging visit of at least five thousand pilgrims per day to begin with. In phase one, in the phase one of the project, this should include not only Indian, Indian nationals, but Indians of Indi-, Indian uh, people of Indian origin. Have also strongly urged them to allow this, these visits, because people from all over the country and all over the world would be coming for all seven days a week throughout the year without any break, and particularly provide for a much higher Jatha uh, delegate size of visiting pilgrims by another ten thousand on special days. Let, let us say Guru Parab, Baisakhi, et cetera. On special days, we have urged them to, we have strongly uh, request, uh, pressed for the need to have another ten thousand plus of this Kartarpur Sahib corridor. This corridor should be absolutely visa free. There should not be any additional encumbrances in the form of any additional documentation or procedures, so that the basic spirit of allowing very easy and smooth access to a large number of pilgrims on a daily basis is conveniently realized.
ਗੁਆਂਢੀ ਮੁਲਕ ਦੇ ਸਾਹਮਣੇ ਭਾਰਤੀ ਅਧਿਕਾਰੀਆਂ ਨੇ ਆਪਣੀਆਂ ਕੁਝ ਮੰਗਾਂ ਰੱਖ ਦਿੱਤੀਆਂ ਨੇ। ਹੁਣ ਅਗਲੀ ਮੀਟਿੰਗ ਇਹਨਾਂ ਅਧਿਕਾਰੀਆਂ ਦੇ ਨਾਲ ਦੋ ਅਪ੍ਰੈਲ ਨੂੰ ਹੈ ਤੇ ਵੇਖਣਾ ਹੋਵੇਗਾ ਕਿ ਦੋ ਅਪ੍ਰੈਲ ਨੂੰ ਪਾਕਿਸਤਾਨ ਦਾ ਕੀ ਜਵਾਬ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਵੇਲੇ ਇਹ ਮੀਟਿੰਗ ਕੀਤੀ ਜਾ ਰਹੀ ਸੀ, ਉਸ ਵੇਲੇ ਕੈਬਨਿਟ ਮਿਨਿਸਟਰ ਬੀਬੀ harsimrat kaur badal ਸ਼੍ਰੀ ਬੰਗਲਾ ਸਾਹਿਬ ਮੱਥਾ ਟੇਕਣ ਵਾਸਤੇ ਪਹੁੰਚੇ ਸੀ, ਤਾਂ ਜੋ ਇਹ ਮੀਟਿੰਗ ਕਾਮਯਾਬ ਹੋਵੇ ਅਤੇ ਕਰਤਾਰਪੁਰ ਲਾਂਘੇ ਦੀ ਖੁਸ਼ੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਮਿਲੇ।
ਅੱਜ ਜਿੱਥੇ ਪਾਕਿਸਤਾਨ ਤੇ ਹਿੰਦੁਸਤਾਨ ਦੇ ਅਫਸਰਾਂ ਦੇ ਵਿੱਚ ਅਟਾਰੀ ਵਿੱਚ ਮੁਲਾਕਾਤ ਹੋ ਰਹੀ ਹੈ ਇਸ ਲਾਂਘੇ ਦੇ ਬਾਰੇ, ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਜਿੱਥੇ ਸ਼ੁਕਰਾਨਾ ਕਰਨ ਵਾਸਤੇ ਆਏ ਹਾਂ, ਉੱਥੇ ਅਰਦਾਸ ਬੇਨਤੀ ਵੀ ਆਹੀ ਕੌਮ ਵੱਲੋਂ ਕਰਨ ਆਇਆ ਕਿ ਮਾਲਿਕ ਕਿਰਪਾ ਕਰਨ ਸਾਡੇ ਵਰਗੇ ਕਰੋੜਾਂ ਨੂੰ, ਜਿਨ੍ਹਾਂ ਨੂੰ ਉਸ ਦਰ ਦੇ ਕਦੇ ਸੋਚਿਆ ਨਹੀਂ ਸੀ ਕਿ ਦਰਸ਼ਨ ਦੀਦਾਰ ਨਸੀਬ ਹੋਣਗੇ, ਉਹ ਛੇ ਮਹੀਨਿਆਂ ਬਾਅਦ ਸਾਢੇ ਪੰਜ ਸੌ ਸਾਲਾਂ ਜਦ ਅਸੀਂ ਮਨਾਵਾਂਗੇ, ਇਹ ਲਾਂਘੇ ਕਰਕੇ ਸਾਨੂੰ ਗੁਰੂ ਸਾਹਿਬ ਆਪਣੇ ਚਰਨਾਂ ਚਰਨਾਂ ਵਿੱਚ ਨਤਮਸਤਕ ਹੋਣ ਦਾ ਇਹ ਮੌਕਾ ਬਖਸ਼ਣਗੇ। ਸੋ ਇਹ ਅਰਦਾਸ ਬੇਨਤੀ ਸਮੂਹ ਕੌਮ ਵੱਲੋਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਕਰਨ ਵਾਸਤੇ ਆਈ ਸੀ ਕਿ ਜਿਹੜੀ ਕਿਰਪਾ ਤੁਸੀਂ ਕਰ ਰਹੇ ਹੋ, ਉਹ ਇੱਕ ਹਕੀਕਤ ਬਹੁਤ ਜਲਦ ਬਣ ਜਾਏ।
ਇੱਕ ਪਾਸੇ ਕੈਬਨਿਟ ਮਿਨਿਸਟਰਸ ਗੁਰੂ ਘਰਾਂ ਦੇ ਵਿੱਚ ਮੱਥੇ ਟੇਕ ਕੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਲਾਂਘੇ ਦੀ ਖੁਸ਼ੀ ਦੇਣਾ ਚਾਹੁੰਦੇ ਨੇ ਤੇ ਦੂਸਰੇ ਪਾਸੇ ਕਿਸਾਨ ਜ਼ਮੀਨ ਦੀ ਨਿਸ਼ਾਨਦੇਹੀ ਨੂੰ ਲੈ ਕੇ ਪਹੁੰਚੇ ਐਸਡੀਐਮ ਦੇ ਕੋਲ, ਕਿਉਂਕਿ ਜੋ ਨਿਸ਼ਾਨਦੇਹੀ ਪਹਿਲਾਂ ਕੀਤੀ ਗਈ ਸੀ ਉਸ ਨਿਸ਼ਾਨਦੇਹੀ ਦੇ ਨਾਲ ਕੁਝ ਛੇੜਖਾਨੀ ਕੀਤੀ ਜਾ ਰਹੀ ਹੈ, ਜਿਸ ਤੋਂ ਕਿਸਾਨ ਨਾਰਾਜ਼ ਨੇ। ਕੀ ਕਹਿਣਾ ਹੈ ਐਸਡੀਐਮ ਦਾ ਅਤੇ ਕਿਸਾਨਾਂ ਦਾ, ਉਸ ਤੇ ਵੀ ਇੱਕ ਨਜ਼ਰ ਮਾਰਦੇ ਹਾਂ।
ਜਿਹੜਾ ਐਸਡੀਐਮ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਆ, ਇੱਕ ਜਿਹੜਾ ਨੋਟੀਫਿਕੇਸ਼ਨ ਪੱਚੀ ਫਰਵਰੀ ਨੂੰ ਜਿਹੜਾ ਮਤਲਬ ਡੀਮਾਰਕੇਸ਼ਨ ਇਹਨਾਂ ਕੀਤੀ ਸੀ ਜਿਹੜੇ ਤੇ ਕਿਸਾਨਾਂ ਨੂੰ ਆਪਣੇ ਭਰੋਸੇ ਦੇ ਵਿੱਚ ਲੈ ਕੇ ਸਾਰਾ, ਤੇ ਉਹਦੇ ਹੀ ਅਕੋਰਡਿੰਗ ਮਤਲਬ ਅੱਜ ਜਿਹੜੀ ਹੈਗੀ ਆ ਆਪਣੀ ਨਿਸ਼ਾਨਦੇਹੀ ਆ, ਉਹਨੂੰ ਥੋੜ੍ਹਾ ਜਿਹਾ ਹਿਲ ਜੁਲ ਕੀਤੀ ਆ ਉਸ ਚੀਜ਼ ਬਾਰੇ। ਤੇ ਅਸੀਂ ਐਸਡੀਐਮ ਸਾਹਿਬ ਨੂੰ ਇਸੇ ਕਰਕੇ ਅੱਜ ਮਿਲੇ ਆ ਵੀ ਜੋ ਪਹਿਲੇ ਮਤਲਬ ਨਿਸ਼ਾਨਦੇਹੀ ਹੋਈ ਆ ਪਹਿਲੇ ਨੋਟੀਫਿਕੇਸ਼ਨ ਦੇ ਅਕੋਰਡਿੰਗ, ਉਹਨੂੰ ਮਤਲਬ ਇਨ ਬਿਨ ਰੱਖਿਆ ਜਾਏ, ਉਹਦੀ ਮਤਲਬ ਜਿਹੜੀ ਆ ਇੱਧਰ ਸਾਈਡਾਂ ਤੇ ਜਿਹੜੀ ਹੇਰਫੇਰ ਕੀਤੀ ਆ ਉਹ ਨਹੀਂ ਹੋਣੀ ਚਾਹੀਦੀ। ਬਾਕੀ ਐਸਡੀਐਮ ਸਾਹਿਬ ਨਾਲ ਬੜੇ ਵਧੀਆ ਮਾਹੌਲ ਦੇ ਵਿੱਚ ਅੱਜ ਮੀਟਿੰਗ ਹੋਈ ਆ, ਉਹਨਾਂ ਸਾਨੂੰ ਬੜਾ ਵਧੀਆ ਭਰੋਸਾ।
ਕੁਝ ਕਿਸਾਨਾਂ ਨੇ ਸਾਨੂੰ ਇੱਥੇ ਮਿਲ ਕੇ ਅਹ, ਸਾਡੇ ਧਿਆਨ 'ਚ ਲਿਆਂਦਾ ਕਿ ਜਿਹੜੀ ਡੀਮਾਰਕੇਸ਼ਨ ਨੈਸ਼ਨਲ ਹਾਈਵੇ ਵੱਲੋਂ ਕੀਤੀ ਗਈ ਆ ਤੇ ਉਹਦੇ ਵਿੱਚ ਜਿਹੜੀ ਆ ਕੁਝ ਫਰਕ ਆ ਰਿਹਾ ਵਾ ਜੋ ਐਕਚੁਅਲ ਨੰਬਰ ਜਿਹੜੇ ਆ ਜਿਹੜੇ ਨੋਟੀਫਿਕੇਸ਼ਨ 'ਚ ਆਏ ਆ, ਤੇ ਇਹਨੂੰ ਵੈਰੀਫਾਈ ਕਰਨ ਲਈ ਅਸੀਂ ਨੈਸ਼ਨਲ ਹਾਈਵੇ ਵਾਲਿਆਂ ਨੂੰ ਜਿਹੜਾ ਕੱਲ੍ਹ ਸਵੇਰੇ ਬੁਲਾਇਆ ਤੇ ਮੌਕੇ ਤੇ ਜਾ ਕੇ ਜਿਹੜਾ ਵਾ ਅਸੀਂ ਉਹਨੂੰ ਦੁਬਾਰਾ ਵੈਰੀਫਾਈ ਕਰਾਂਗੇ ਜਿਹੜੀ ਡਿਮਾਰਕੇਸ਼ਨ ਨੈਸ਼ਨਲ ਹਾਈਵੇ ਨੇ ਕੀਤੀ ਆ ਤੇ ਉਹਦੇ ਵਿੱਚ ਤੇ ਜਿਹੜੀ ਨੋਟੀਫਿਕੇਸ਼ਨ ਦੇ ਵਿੱਚ ਜੋ ਕੋਈ ਫਰਕ ਹੈਗਾ ਤੇ ਜੋ ਨੋਟੀਫਿਕੇਸ਼ਨ ਵਿੱਚ ਹੈਗਾ ਵਾ ਉਹੀ ਐਜ਼ it is ਜਿਹੜਾ ਵਾ ਉਹ ਉਹਨੂੰ ਬਹਾਲ
ਵੈਲ, ਸਰਕਾਰ ਨੂੰ ਚਾਹੀਦਾ ਹੈ ਕਿ ਕਿਸਾਨਾਂ ਦੀ ਜ਼ਮੀਨ ਜੋ ਐਕਵਾਇਰ ਕੀਤੀ ਜਾਵੇ, ਉਹ ਕਿਸੇ ਦੇ ਨਾਲ ਧੱਕਾਸ਼ਾਹੀ ਕਰਕੇ ਨਾ ਕੀਤੀ ਜਾਵੇ ਅਤੇ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਦਾ ਬਣਦਾ ਮੁਆਵਜ਼ਾ ਜਲਦ ਤੋਂ ਜਲਦ ਮੁਹੱਈਆ ਕਰਵਾਇਆ ਜਾਵੇ ਅਤੇ ਕਰਤਾਰਪੁਰ ਲਾਂਘੇ ਦਾ ਕੰਮ ਵੀ ਜਲਦ ਸ਼ੁਰੂ ਕੀਤਾ ਜਾਵੇ। ਪਰ ਇੱਕ ਪਾਸੇ ਕਰਤਾਰਪੁਰ ਲਾਂਘੇ ਦਾ ਕੰਮ ਸ਼ੁਰੂ ਹੋ ਰਿਹਾ ਹੈ ਤੇ ਦੂਸਰੇ ਪਾਸੇ ਜਲੰਧਰ ਤੋਂ ਇੱਕ ਹੋਰ ਵੱਡੀ ਖਬਰ ਆਈ ਕਿ I S I ਦਾ ਇੱਕ ਪਾਕਿਸਤਾਨੀ ਜਾਸੂਸ ਏਜੰਟ ਪੁਲਿਸ ਦੇ ਹੱਥੇ ਚੜ੍ਹਿਆ ਹੈ, ਜਿਸ ਨੂੰ ਅਰੈਸਟ ਕਰਕੇ ਪਹਿਲਾਂ ਮੈਡੀਕਲ ਕਰਵਾਇਆ ਜਾਏਗਾ ਤੇ ਉਸ ਤੋਂ ਬਾਅਦ ਉਸ ਨੂੰ ਚੰਡੀਗੜ੍ਹ ਭੇਜਿਆ ਜਾਵੇਗਾ ਤੇ ਦੇਖਣਾ ਹੋਵੇਗਾ ਕਿ ਇੰਟਰੋਗੇਸ਼ਨ ਤੋਂ ਬਾਅਦ ਇਸ ਤੋਂ ਕੀ ਖੁਲਾਸੇ ਹੁੰਦੇ ਨੇ। ਇੱਕ ਪਾਸੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਚੰਗੇ ਰਿਸ਼ਤਿਆਂ ਦੀ ਸ਼ੁਰੂਆਤ ਹੈ। ਪਾਕਿਸਤਾਨ ਨੇ ਭਾਰਤ ਦਾ ਜਾਂਬਾਜ਼ ਪਾਇਲਟ ਵਾਪਸ ਕਰਕੇ ਬਹੁਤ ਚੰਗਾ ਇਨਸਾਨੀਅਤ ਦਾ ਜੈਸਚਰ ਦਿੱਤਾ ਹੈ, ਪਰ ਦੂਸਰੇ ਪਾਸੇ ਅਜਿਹੀ I S I ਦੀ ਘੁਸਪੈਠ ਬਹੁਤ ਸਵਾਲ ਖੜੇ ਕਰਦੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਕਰਤਾਰਪੁਰ ਕੋਰੀਡੋਰ ਦਾ ਕੰਮ ਕਦੋਂ ਨੇਪਰੇ ਚੜ੍ਹਦਾ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ ਕਿ ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਭਾਰਤ ਦੇ ਵਿੱਚ ਸਿਆਸਤ ਕੀਤੀ ਜਾ ਰਹੀ ਹੈ ਜਾਂ ਨਹੀਂ ਕੀਤੀ ਜਾ ਰਹੀ, ਜਾਂ ਭਾਰਤ ਦੀ ਸਰਕਾਰ ਸਿੱਧੇ ਜਾਂ ਅਸਿੱਧੇ ਤਰੀਕੇ ਦੇ ਨਾਲ ਇਸ ਕੋਰੀਡੋਰ ਦੇ ਉੱਤੇ ਗਾਜ ਗੇਰਨਾ ਹੀ ਚਾਹੁੰਦੀ ਹੈ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।